ਇਹ ਤੋਂ ਬਾਅਦ ਨਾ ਜੱਗੀ, ਮੈਂ ਇੱਕ ਗੁਰਵਿੰਦਰ ਨੂੰ WhatsApp ਕੀਤਾ, ਉਹਨੂੰ ਕਹੀਂ ਡਿਪਟੀ ਐਡਵੋਕੇਟ ਜਨਰਲ ਮੈਡਮ ਹੈਗੇ ਨੇ। ਅਸੀਂ ਪੁਲਿਸ ਸਟੇਸ਼ਨ ਜ਼ੀਰਕਪੁਰ ਦੇ ਵਿੱਚ ਬੀਤੇ ਦਿਨ 21/8/2024 ਨੂੰ ਇੱਕ FIR number 366 under section 376 IPC, 506 ਤੇ 6 ਪੌਕਸੋ ਐਕਟ ਦਰਜ ਕੀਤੀ ਹੈ, ਜਿਹਦੇ 'ਚ ਇੱਕ ਮੁਹੰਮਦ ਰਜ਼ਾਕ ਨਾਮ ਦਾ ਬੰਦਾ ਹੈਗਾ, ਉਹਦੇ ਤੇ ਸੈਕਸ਼ੂਅਲ ਐਕਸਪਲੋਇਟੇਸ਼ਨ ਦੇ ਤੇ ਰੇਪ ਦੇ ਐਲੀਗੇਸ਼ਨਸ ਹੈਗੇ ਨੇ। ਅਸੀਂ ਜੋ ਇਹ ਮੁਹੰਮਦ ਰਜ਼ਾਕ ਹੈ, ਇਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਤੇ ਇਹ ਦਿਨ ਅਸੀਂ ਇਹਦਾ ਇਸ ਮੈਟਰ ਦੇ ਵਿੱਚ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈਗਾ। ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈ ਕਿ ਜੋ ਇਹ ਮੁਹੰਮਦ ਰਜ਼ਾਕ ਹੈਗਾ, ਇਹ ਇੱਕ ਬੱਸ ਡਰਾਈਵਰ ਹੈਗਾ ਤੇ ਆਪਣੇ ਜੋ ਇਹ ਸਕੂਲ ਬੱਸ ਚਲਾਉਂਦਾ ਹੈ ਤੇ ਜੋ ਇਹਦੀ ਸਕੂਲ ਬੱਸ ਦੀ ਇੱਕ ਬੱਚੀ ਸੀਗੀ ਅੰਡਰ the age of 18, ਜਿਹਦਾ ਕਿ ਅਸੀਂ ਨਾਮ ਡਿਸਕਲੋਜ਼ ਨਹੀਂ ਕਰ ਪਾਵਾਂਗੇ, ਤੇ ਉਹ ਬੱਚੀ ਦੇ ਨਾਲ ਇਹ ਗਲਤ ਹਰਕਤਾਂ ਕਰ ਰਿਹਾ ਸੀ।
Thank you.